Maharaja Ranjit Singh ਦੀ ਬਰਸੀ ਤੇ ਜੂਨ ਮਹੀਨੇ 'ਚ ਭੇਜਿਆ ਜਾਂਦਾ, ਜਿਹੜੀ ਉੱਥੇ 29 ਜੂਨ ਮਨਾਈ ਜਾਂਦੀ ਹੈ। ਤੇ ਇਸ ਵਾਰ ਇਹ ਜੱਥਾ ਜਿਹੜਾ ਵਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਹੀਂ ਭੇਜਿਆ ਜਾ ਰਿਹਾ। ਜਿਹੜਾ ਇਹਦਾ ਕਾਰਨ ਹੈ ਉਹ ਦੋਵਾਂ ਦੇਸ਼ਾਂ ਦੇ ਵਿੱਚ ਜਿਹੜੇ ਪਿਛਲੇ ਸਮੇਂ ਦੇ ਵਿੱਚ ਹਾਲਾਤ ਬਣੇ ਸੀ ਉਹ ਆ। ਕੇਂਦਰ ਸਰਕਾਰ ਵੱਲੋਂ ਜਿਹੜੀ ਇੱਕ ਸਾਡੇ ਕੋਲੇ ਪੰਜਾਬ ਸਰਕਾਰ ਨੂੰ ਉਹਨਾਂ ਇੱਕ ਚਿੱਠੀ ਲਿਖੀ ਆ, ਉਹਨਾਂ ਦੇ ਪੁੱਛੇ ਗਏ ਸਵਾਲ ਦੇ ਜਵਾਬ ਦੇ ਵਿੱਚ ਕਿ ਅਸੀਂ ਇਹ ਤੁਹਾਨੂੰ ਸੁਝਾਅ ਨਹੀਂ ਦਿੰਦੇ ਕਿ ਜੱਥਾ ਭੇਜਿਆ ਜਾਵੇ। ਸਰਕਾਰ ਦੀਆਂ ਹਦਾਇਤਾਂ ਨੇ, ਸਰਕਾਰ ਦੀਆਂ ਗਾਈਡਲਾਈਨਸ ਨੇ, ਉਹਨਾਂ ਦੇ ਤਹਿਤ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਫੈਸਲਾ ਕੀਤਾ ਕਿ ਜੱਥਾ ਇਸ ਵਾਰ ਨਹੀਂ ਜਾਏਗਾ। ਤੇ ਸੰਗਤ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਨੇ ਪਾਸਪੋਰਟ ਆਪਣੇ ਜਮ੍ਹਾਂ ਕਰਵਾਏ ਆ ਉਹ ਇਸੇ 20 ਤਰੀਕ ਤੋਂ ਬਾਅਦ ਉਹ ਲੈ ਸਕਦੇ ਆ ਸਾਡੇ ਕੋਲ ਆਪੋ ਆਪਣੇ ਪਾਸਪੋਰਟ ਆ ਕੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਜਿਹੜੇ ਨੇ ਉਹ ਕੁਝ ਜੱਥੇ ਪਾਕਿਸਤਾਨ ਦੇ ਗੁਰਧਾਮਾਂ ਦੀ ਯਾਤਰਾ ਵਾਸਤੇ ਭੇਜੇ ਜਾਂਦੇ ਆ ਤੇ ਸੰਗਤ ਉਹਦੇ ਤਹਿਤ ਸਾਡੇ ਕੋਲ ਪਾਸਪੋਰਟ ਜਿਹੜੀ ਆ ਜਮ੍ਹਾਂ ਕਰਵਾਉਂਦੀ ਆ ਤੇ ਅਸੀਂ ਉਹਦਾ ਜੱਥੇ ਦਾ ਪ੍ਰਬੰਧ ਕਰਦੇ ਆ। ਇਹਦੇ ਵਿੱਚ ਇੱਕ ਜਿਹੜਾ ਜੱਥਾ ਤੁਸੀਂ ਸਾਰੇ ਜਾਣਦੇ ਹੋ ਕਿ Maharaja Ranjit Singh ਦੀ ਬਰਸੀ ਤੇ ਜੂਨ ਮਹੀਨੇ 'ਚ ਭੇਜਿਆ ਜਾਂਦਾ, ਜਿਹੜੀ ਉੱਥੇ 29 ਜੂਨ ਮਨਾਈ ਜਾਂਦੀ ਹੈ। ਤੇ ਇਸ ਵਾਰ ਇਹ ਜੱਥਾ ਜਿਹੜਾ ਵਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਹੀਂ ਭੇਜਿਆ ਜਾ ਰਿਹਾ। ਕੱਲ੍ਹ ਇਹਦੇ ਸਬੰਧ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਧਿਕਾਰਤ ਤੌਰ ਤੇ ਸਾਡੇ ਸਕੱਤਰ ਸਾਹਿਬ ਵੱਲੋਂ ਜਿਹੜੀ ਆ ਉਹ ਐਲਾਨ ਕਰ ਦਿੱਤਾ ਗਿਆ ਸੀ ਕਿ ਜੱਥਾ ਨਹੀਂ ਭੇਜਿਆ ਜਾਏਗਾ। ਜਿਹੜਾ ਇਹਦਾ ਕਾਰਨ ਹੈ ਉਹ ਦੋਵਾਂ ਦੇਸ਼ਾਂ ਦੇ ਵਿੱਚ ਜਿਹੜੇ ਪਿਛਲੇ ਸਮੇਂ ਦੇ ਵਿੱਚ ਹਾਲਾਤ ਬਣੇ ਸੀ ਉਹ ਆ। ਸੋ ਅਸੀਂ ਜੋ ਵੀ ਆ ਸਰਕਾਰ ਦੀਆਂ ਹਦਾਇਤਾਂ ਨੇ, ਸਰਕਾਰ ਦੀਆਂ ਗਾਈਡਲਾਈਨਸ ਨੇ, ਉਹਨਾਂ ਦੇ ਤਹਿਤ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਫੈਸਲਾ ਕੀਤਾ ਕਿ ਜੱਥਾ ਇਸ ਵਾਰ ਨਹੀਂ ਜਾਏਗਾ।
ਇਸ ਵਾਰ ਕਿੰਨੀ ਸੰਗਤ ਨੇ ਪਾਸਪੋਰਟ ਜਿਹੜੇ ਕਿ ਅਪਲਾਈ ਕੀਤੇ ਸੀ ਜਾਣ ਵਾਸਤੇ?
ਹਾਂ, ਇਹ ਸਾਡੇ ਕੋਲੇ 240 ਦੇ ਕਰੀਬ 239 ਪਾਸਪੋਰਟ ਪੁੱਜੇ ਸੀਗੇ ਜਿਹੜੇ ਅਸੀਂ ਅੱਗੇ ਕਾਰਵਾਈ ਦੇ ਵਿੱਚ ਪਾਏ ਹੋਏ ਸੀਗੇ। ਇਹ ਕੁਝ ਸਮਾਂ ਪਹਿਲਾਂ ਇਹਦੀ ਕਾਰਵਾਈ ਆਰੰਭ, ਮਤਲਬ ਜਿਹੜੀ ਆਰੰਭ ਕਰ ਦਿੱਤੀ ਜਾਂਦੀ ਹੈ, ਸ਼ੁਰੂ ਹੋ ਜਾਂਦੀ ਹੈ। ਤੇ ਅਸੀਂ ਜਿਹੜੀ ਇਹਦੀ ਕਾਰਵਾਈ ਜਿਹੜੀ ਪਹਿਲਾਂ ਤੋਂ ਆਰੰਭੀ ਹੋਈ ਸੀ ਪਿਛਲੇ ਕੁਝ ਮਹੀਨਿਆਂ ਤੋਂ, ਉਹਦੇ ਤਹਿਤ ਜੋ ਵੀ ਫਾਰਮੈਲਿਟੀਜ਼ ਸੀਗੀਆਂ ਉਹ ਕੀਤੀਆਂ ਸੀ। ਪਰ ਅਸੀਂ ਹੁਣ ਜੋ ਵੀ ਆ ਕੇਂਦਰ ਸਰਕਾਰ ਵੱਲੋਂ ਜਿਹੜੀ ਇੱਕ ਸਾਡੇ ਕੋਲੇ ਪੰਜਾਬ ਸਰਕਾਰ ਨੂੰ ਉਹਨਾਂ ਇੱਕ ਚਿੱਠੀ ਲਿਖੀ ਆ, ਉਹਨਾਂ ਦੇ ਪੁੱਛੇ ਗਏ ਸਵਾਲ ਦੇ ਜਵਾਬ ਦੇ ਵਿੱਚ ਕਿ ਅਸੀਂ ਇਹ ਤੁਹਾਨੂੰ ਸੁਝਾਅ ਨਹੀਂ ਦਿੰਦੇ ਕਿ ਜੱਥਾ ਭੇਜਿਆ ਜਾਵੇ। ਸੋ ਇਸੇ ਕਰਕੇ ਸਾਡੇ ਕੋਲ ਜਿਹੜੀ ਉਹਦੀ ਜਿਹੜੀ ਜਾਣਕਾਰੀ ਸਾਡੇ ਕੋਲ ਪੁੱਜੀ ਆ, ਉਹਦੇ ਤਹਿਤ ਅਸੀਂ ਇਹ ਮਾਨਯੋਗ ਪ੍ਰਧਾਨ ਸਾਹਿਬ ਦੇ ਆਦੇਸ਼ਾਂ ਤੇ ਇਹ ਫੈਸਲਾ ਕੀਤਾ ਵਾ ਕਿ ਜੱਥਾ ਇਸ ਵਾਰ ਨਹੀਂ ਜਾਏਗਾ। ਅਸੀਂ ਸੰਗਤ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਨੇ ਪਾਸਪੋਰਟ ਆਪਣੇ ਜਮ੍ਹਾਂ ਕਰਵਾਏ ਆ ਉਹ ਇਸੇ 20 ਤਰੀਕ ਤੋਂ ਬਾਅਦ ਉਹ ਲੈ ਸਕਦੇ ਆ ਸਾਡੇ ਕੋਲ ਆਪੋ ਆਪਣੇ ਪਾਸਪੋਰਟ ਆ ਕੇ ਲੈ ਕੇ ਜਾ ਸਕਦੇ ਆ। ਸੋ ਉਹਦੇ ਵਾਸਤੇ ਅਸੀਂ ਯਾਤਰਾ ਵਿਭਾਗ ਨੇ ਸਾਡੇ ਨੇ ਸਾਰੇ ਪ੍ਰਬੰਧ ਵਾਸਤੇ ਦੇਣ ਵਾਸਤੇ ਕਰ ਦੇਣੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਜਿਹੜੇ ਨੇ ਉਹ ਕੁਝ ਜੱਥੇ ਪਾਕਿਸਤਾਨ ਦੇ ਗੁਰਧਾਮਾਂ ਦੀ ਯਾਤਰਾ ਵਾਸਤੇ ਭੇਜੇ ਜਾਂਦੇ ਆ ਤੇ ਸੰਗਤ ਉਹਦੇ ਤਹਿਤ ਸਾਡੇ ਕੋਲ ਪਾਸਪੋਰਟ ਜਿਹੜੀ ਆ ਜਮ੍ਹਾਂ ਕਰਵਾਉਂਦੀ ਆ ਤੇ ਅਸੀਂ ਉਹਦਾ ਜੱਥੇ ਦਾ ਪ੍ਰਬੰਧ ਕਰਦੇ ਆ। ਇਹਦੇ ਵਿੱਚ ਇੱਕ ਜਿਹੜਾ ਜੱਥਾ ਤੁਸੀਂ ਸਾਰੇ ਜਾਣਦੇ ਹੋ ਕਿ Maharaja Ranjit Singh ਦੀ ਬਰਸੀ ਤੇ ਜੂਨ ਮਹੀਨੇ 'ਚ ਭੇਜਿਆ ਜਾਂਦਾ, ਜਿਹੜੀ ਉੱਥੇ 29 ਜੂਨ ਮਨਾਈ ਜਾਂਦੀ ਹੈ। ਤੇ ਇਸ ਵਾਰ ਇਹ ਜੱਥਾ ਜਿਹੜਾ ਵਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਹੀਂ ਭੇਜਿਆ ਜਾ ਰਿਹਾ। ਕੱਲ੍ਹ ਇਹਦੇ ਸਬੰਧ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਧਿਕਾਰਤ ਤੌਰ ਤੇ ਸਾਡੇ ਸਕੱਤਰ ਸਾਹਿਬ ਵੱਲੋਂ ਜਿਹੜੀ ਆ ਉਹ ਐਲਾਨ ਕਰ ਦਿੱਤਾ ਗਿਆ ਸੀ ਕਿ ਜਥਾ ਨਹੀਂ ਭੇਜਿਆ ਜਾਏਗਾ। ਜਿਹੜਾ ਇਹਦਾ ਕਾਰਨ ਹੈ ਉਹ ਦੋਵਾਂ ਦੇਸ਼ਾਂ ਦੇ ਵਿੱਚ ਜਿਹੜੇ ਪਿਛਲੇ ਸਮੇਂ ਦੇ ਵਿੱਚ ਹਾਲਾਤ ਬਣੇ ਸੀ ਉਹ ਆ। ਸੋ ਅਸੀਂ ਜੋ ਵੀ ਆ ਸਰਕਾਰ ਦੀਆਂ ਹਦਾਇਤਾਂ ਨੇ, ਸਰਕਾਰ ਦੀਆਂ ਗਾਈਡਲਾਈਨਸ ਨੇ, ਉਹਨਾਂ ਦੇ ਤਹਿਤ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਫੈਸਲਾ ਕੀਤਾ ਕਿ ਜਥਾ ਇਸ ਵਾਰ ਨਹੀਂ ਜਾਏਗਾ।
ਇਸ ਵਾਰ ਕਿੰਨੀ ਸੰਗਤ ਨੇ ਪਾਸਪੋਰਟ ਜਿਹੜੇ ਕਿ ਅਪਲਾਈ ਕੀਤੇ ਸੀ ਜਾਣ ਵਾਸਤੇ?
ਹਾਂ, ਇਹ ਸਾਡੇ ਕੋਲੇ 240 ਦੇ ਕਰੀਬ 239 ਪਾਸਪੋਰਟ ਪੁੱਜੇ ਸੀਗੇ ਜਿਹੜੇ ਅਸੀਂ ਅੱਗੇ ਕਾਰਵਾਈ ਦੇ ਵਿੱਚ ਪਾਏ ਹੋਏ ਸੀਗੇ। ਇਹ ਕੁਝ ਸਮਾਂ ਪਹਿਲਾਂ ਇਹਦੀ ਕਾਰਵਾਈ ਆਰੰਭ, ਮਤਲਬ ਜਿਹੜੀ ਆਰੰਭ ਕਰ ਦਿੱਤੀ ਜਾਂਦੀ ਹੈ, ਸ਼ੁਰੂ ਹੋ ਜਾਂਦੀ ਹੈ। ਤੇ ਅਸੀਂ ਜਿਹੜੀ ਇਹਦੀ ਕਾਰਵਾਈ ਜਿਹੜੀ ਪਹਿਲਾਂ ਤੋਂ ਆਰੰਭੀ ਹੋਈ ਸੀ ਪਿਛਲੇ ਕੁਝ ਮਹੀਨਿਆਂ ਤੋਂ, ਉਹਦੇ ਤਹਿਤ ਜੋ ਵੀ ਫਾਰਮੈਲਿਟੀਜ਼ ਸੀਗੀਆਂ ਉਹ ਕੀਤੀਆਂ ਸੀ। ਪਰ ਅਸੀਂ ਹੁਣ ਜੋ ਵੀ ਆ ਕੇਂਦਰ ਸਰਕਾਰ ਵੱਲੋਂ ਜਿਹੜੀ ਇੱਕ ਸਾਡੇ ਕੋਲੇ ਪੰਜਾਬ ਸਰਕਾਰ ਨੂੰ ਉਹਨਾਂ ਇੱਕ ਚਿੱਠੀ ਲਿਖੀ ਆ, ਉਹਨਾਂ ਦੇ ਪੁੱਛੇ ਗਏ ਸਵਾਲ ਦੇ ਜਵਾਬ ਦੇ ਵਿੱਚ ਕਿ ਅਸੀਂ ਇਹ ਤੁਹਾਨੂੰ ਸੁਝਾਅ ਨਹੀਂ ਦਿੰਦੇ ਕਿ ਜਥਾ ਭੇਜਿਆ ਜਾਵੇ। ਸੋ ਇਸੇ ਕਰਕੇ ਸਾਡੇ ਕੋਲ ਜਿਹੜੀ ਉਹਦੀ ਜਿਹੜੀ ਜਾਣਕਾਰੀ ਸਾਡੇ ਕੋਲ ਪੁੱਜੀ ਹੈ, ਉਹਦੇ ਤਹਿਤ ਅਸੀਂ ਇਹ ਮਾਨਯੋਗ ਪ੍ਰਧਾਨ ਸਾਹਿਬ ਦੇ ਆਦੇਸ਼ਾਂ ਤੇ ਫੈਸਲਾ ਕੀਤਾ ਵਾ ਕਿ ਜਥਾ ਇਸ ਵਾਰ ਨਹੀਂ ਜਾਏਗਾ। ਅਸੀਂ ਸੰਗਤ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਨੇ ਪਾਸਪੋਰਟ ਆਪਣੇ ਜਮ੍ਹਾਂ ਕਰਵਾਏ ਆ, ਉਹ ਇਸੇ 20 ਤਰੀਕ ਤੋਂ ਬਾਅਦ ਉਹ ਲੈ ਸਕਦੇ ਆ, ਸਾਡੇ ਕੋਲ ਆਪੋ ਆਪਣੇ ਪਾਸਪੋਰਟ ਆ ਕੇ ਲੈ ਕੇ ਜਾ ਸਕਦੇ ਆ। ਸੋ ਉਹਦੇ ਵਾਸਤੇ ਅਸੀਂ ਯਾਤਰਾ ਵਿਭਾਗ ਨੇ ਸਾਡੇ ਨੇ ਸਾਰੇ ਪ੍ਰਬੰਧ ਵਾਸਤੇ ਦੇਣ ਵਾਸਤੇ ਕਰ ਦੇਣੇ ਆ।